ਹਾਂ ਉਹ ਹਾਂ ਵੀ ਦੱਸ ਦੱਸ ਮੈਂ ਗੋਲਡੀ ਮੈਂ ਟੈਂਪਰੇਰੀ ਬੋਲ ਰਿਹਾ ਨਹੀਂ ਹਾਂ ਹਾਂ ਮੈਂ ਵਿਕਰਮ ਬੋਲ ਰਾਂ ਦੱਸ ਹਾਂ ਮੈਂ ਗੋਲਡੀ ਬੋਲ ਰਾਂ ਹਾਂ ਬਹੁਤ ਮੈਂ ਕਿਹਾ ਮਾੜਾ ਆਇਆ ਭਾਈ ਜੀ ਤੁਹਾਡੀ ਨਹੀਂ ਆਇਆ ਝੋਲਾਦ ਵਿਚਾਰੀ ਛੋਟੀ ਅੰਨੇ ਦੀ ਕਿ ਮੈਂ ਕਿਹਾ ਸੋਚ ਕਰ ਲੇ ਮੈਂ ਕਿ ਤੁਸੀ ਨਾ ਜਿਹੜੀ ਜਦੋਂ ਪਹਿਲਾਂ ਤੁਸੀਂ ਮੜਨਾ ਮਾਰਤਾ ਹਾਂਜੀ ਫੇਰ ਕੋਈ ਅਜੇ ਰਾਣਾ ਮਾਰਤਾ ਹੁਣ ਇਹ ਮਾਰਤਾ ਕੋਈ ਆਪ ਦੇ ਹਿਸਾਬ ਨਾਲ ਹੀ ਤੁਸੀਂ ਆਪ ਹੀ ਬੰਦੇ ਕਰੀ ਜਾਂਦੇ ਹੋ ਨਾ ਤੁਹਾਨੂੰ ਪਤਾ ਤੈਨੂੰ ਹਾਂ ਕਿਵੇਂ ਕੀ ਅੰਕੀ ਸਭ ਕੀ ਮਾਰੀਆ ਇਹ ਤੇਰੇ ਕੁਰਦਿਆਂ ਦੀ ਗੱਲ ਏ ਗੱਲ ਨਹੀਂ ਜੇ ਤੂੰ ਪੁੱਛੂਗਾ ਤਾਂ ਬੰਦਿਆਂ ਵੀ ਗੱਲ ਕਰ ਮੇਰੇ ਨੂੰ ਠੀਕ ਹੈ ਆਹ ਜਿਹੜੀ 100 ਦੀ ਬਾਣਾ ਵੀ ਚੱਲਦੀ ਨਾ ਸਾਡੇ ਕੋਲ ਤਾਂ ਅੰਗੂ ਮੁਖ ਵਰਨੇ ਠੀਕ ਹੈ ਤੁਸੀਂ ਮਰੀ ਜਾਂਦੇ ਹੋ ਦੋਸਤ ਹੋ ਰਹੇ ਇਹ ਬੇਵਕੂਫੀਆਂ ਨੇ ਜਿਹੜਾ ਅੰਕੀ ਮਰਿਆ ਭਾਰ ਦੇ ਚਾਰ ਪਾਗਿਆ ਸਤ ਪੰਥੀ ਮਰਿਆ ਤਾਂ ਗੰਦ ਬਣਾਉਣ ਦਾ ਬਟਰਾ ਉਹ ਗਲੇਰ ਸਿੰਘ ਠੀਕ ਹੈ ਨਾ ਇਹ ਗਾਂਧੂਆਂ ਨਾਲ ਯਾਰੀ ਹੁੰਦੀ ਹੈ ਬਰਾੜ ਸਾਹਿਬ ਆਪਾਂ ਤੇਰੇ ਗਾਂਢੂ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਗਰੁੱਪ 'ਚ ਬਹੁਤ ਲੱਲੀ ਖੱਲੀ ਬਣੀ

ਹਾਂ ਜੀ ਇਹ ਨਾ ਬਿਲਕੁਲ ਨਹੀਂ ਕਿ ਜਿਹੜਾ ਸਾਡੇ ਮਤੇ ਨਰੀਂਦਰ ਸਿੰਘ ਚੱਕਾ ਆ ਗਿਆ ਤਾਂ ਸ਼ੁਰੂ ਤਾਂ ਇਹ ਸੀ ਕਿ ਅਸੀਂ ਨਹੀਂ ਕੀਤਾ ਤੂੰ ਹੀ ਕਹਿੰਦਾ ਸੀ ਨਾ ਵੀ ਮੇ ਸਾਡਾ ਕੋਈ ਰੋਲ ਨਹੀਂ ਤੂੰ ਆਹ ਸਾਡਾ ਨਰੀਂਦਰ ਨਲੂੰਦਾ ਆਜਾਣਾ ਹੈਗਾ ਤੁਹਾਡਾ ਨਰੇਸ਼ ਇਹ ਕਿਹਦਾ ਬੰਦਾ ਸੁਗਾਂ ਸੁਗਾਂ ਤਾਂ ਮੈਨੂੰ ਪਤਾ ਨਹੀਂ ਆਤਵਾਦੀ ਵਾਲੇ ਜਿਹੜੇ ਪੈਂਦੇ ਉਹ ਕਿਹੜੇ ਨੇ ਹੈ ਪ੍ਰਦੀਪ ਦਾ ਇਹ ਕੌਣ ਹੈ ਅੱਜ ਵੀ ਕਿ ਪ੍ਰਦੀਪ ਮਾਰ ਗਿਆ ਉਹ ਨਹੀਂ ਅੱਜ ਵੀ ਕਿ ਮੈਂ ਬਟਾਉਦੀ ਚ ਪਕਣੀ ਸੀ ਉਹਨੂੰ ਵੀ ਪਤਾ ਠੀਕ ਹੈ ਮੈਂ ਤੁਹਾਨੂੰ ਫੋਨ ਇਸ ਗੱਲ ਨੂੰ ਲਾਇਆ ਭਾਈ ਜੀ ਜਿੰਨੇ ਮੁਖਬਰ ਮਰਜ਼ੀ ਬਣਾ ਲਓ ਸਾਡੇ ਗਰੁੱਪ ਚ ਅਸੀਂ ਹਰ ਹੱਦ ਤੱਕ ਜਾਨ ਨੂੰ ਤਿਆਰ ਹੈ ਠੀਕ ਹੈ ਤੁਸੀਂ ਸਾਡੇ ਦੁਸ਼ਮਣਾਂ ਨੂੰ ਪਰਮਾਨੰਦਾ ਤੇ ਲਿਆ ਕੇ ਆ ਕੇ ਕਰਾਲ ਵਾਲੇ ਸ਼ਤਰਾਂ ਨੂੰ ਰਿਮਾਂਡ ਤੇ ਲਿਆ ਕੇ ਜਿਹੜੀ ਸੇਵਾ ਕੀਤੀ ਹੈ ਨਾ ਤੁਸੀਂ ਉਹ ਸਾਨੂੰ ਰਹਿਦੀ ਉਮਰ ਤੱਕ ਯਾਦ ਰਹੂਗੀ ਜੀ ਠੀਕ ਹੈ ਜਿਹੜਾ ਤੁਸੀਂ ਮਨ ਦੇ ਕਰਾਰ ਹੈ ਅੱਪੜਾ ਬੋਗੇ ਬੱਚਾ ਲੈ ਕੋਈ ਮੇਰੇ ਸਾਡੇ ਲਈ ਤੂੰ ਵੀ ਉਹ ਹੋ ਜਾ ਉਹ ਵੀ ਹੋ ਜਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਿਆ ਨਹੀਂ ਐਡੀ ਗੱਲ ਆ ਤੂੰ ਮੈਨੂੰ ਵੀ ਜਾਣਦਾ ਮੇਰੀ ਗੱਲ ਤੂੰ ਆਪ ਦਾ ਕੰਮ ਹੀ ਕਰਦਾ ਤੂੰ ਬਿਲਕੁਲ ਸਹੀ ਕੰਮ ਕਰਦੀ ਨੌਕਰੀ ਦੇ ਮੁਤਾਬਕ ਕਰਦੇ ਆ ਫਾਈਨਲ ਅਗਲੇ ਸਾਲ ਹੋ ਗਈ ਹਿੰਦੂ ਆਰੇ ਉਹ ਪਾਈਸ ਜਿਹੜਾ ਲੈਂਦਾ ਹੈ ਉਸ ਦਾ ਕੀ ਅਹੀ ਰਾਤ ਦਿਖਾਵਾਗੇ ਤਾਂ ਉਹਦੇ ਕਦੇ ਨਹੀਂ ਦਿੱਤਾ ਰਿਕ ਨੂੰ ਜੁੱਤੀ ਮਾਰੀ ਦੀ ਆ ਉਹੀ ਥੋੜਿਆਂ ਨੇ ਮਾਰੀ ਉਹੀ ਉਹਨਾਂ ਨੇ ਸਾਡੇ ਲਈ ਸਭ ਕਰਿਆ ਠੀਕ ਹੈ ਨਾ ਪਰ ਜੇ ਸਾ ਗਲਤੀ ਫੈਲੀਆਂ ਨਾ ਬੈਕੀ ਤੋਂ ਦੀਏ ਕੋਈ ਮੁਖਬਰ ਇਹਨੂੰ ਉਹ ਥੋੜਿਆਂ ਕਰੀ ਜਵਾਬ ਦੀ ਸਾਡਾ ਦਾ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋ ਗਲਤੀ ਤਾਂ ਬਿਲਕੁਲ ਨਹੀਂ ਬਖਸ਼ਾਂਗੇ ਠੀਕ ਹੈ ਨਾ ਉਹ ਰਾਤ ਦੀ ਜਿਹੜੀ ਨੰਬਰ ਵਿੱਚ ਰਾਤ ਨੂੰ ਬਹੁਤ ਫੋਨ ਆਈ ਨਜ਼ਰਿਆਂ ਸੀ ਮੈਂ ਹੀ ਕਰਦਾ ਲੋ ਨੰਬਰ ਮੈਂ ਤੁਹਾਨੂੰ ਇੰਨੀ ਗੱਲ ਕਹੀ ਨਾ ਪੁਲਿਸਿੰਗ ਕਰ ਰਹੇ ਹੋ ਨਿਰਪੱਖ ਕਰ ਲੋ ਇਹਨਾਂ ਚਿੱਟਿਆਂ ਦੇ ਸੌਗਲਰਾਂ ਨੂੰ ਤੁਸੀਂ ਸਪੰਸਰ ਕਰਦੇ ਹੋ ਪ੍ਰੋਪਰ ਇਨਰ ਇਹਨੂੰ ਪੈਨੇਲ ਨੂੰ ਆਉਂਦੀਆਂ ਜਿਆਦਾ ਬਾਕੀ ਆ ਬੋਲ ਗੱਲ ਸੁਣਦੀ ਦੀ ਨਾ ਅਸੀਂ ਇਹ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਤੈਨੂੰ ਪਹਿਲਾਂ ਦੂਤਾਈ ਜਿਹੜੀ ਭਲਾਇਆ ਕੰਮ ਨਹੀਂ ਕੁਛ ਨਹੀਂ ਦੀ ਫਰਦੀਪ ਆਲਾ ਫਿਰ ਆਰ ਪੀ ਜੀ ਨੂੰ ਨਰੇਸ਼ ਆ ਗਿਆ ਇਹ ਕੀ ਕੰਮ ਸੀਗੇ ਆਪਣੀ ਗੱਲ ਨਹੀਂ ਸੀ ਉਹ ਬਾਈ ਜੀ ਡੋਟੇ ਵਿਕਰਮ ਰਾੜ ਸਾਹਿਬ ਵਿਕਰਮ ਰਾੜ ਦੇ ਵਿੱਚ ਸਿੰਘ ਵੀ ਲੱਗਦਾ ਤੇ ਜੇ ਪ੍ਰੇਮੀ ਮਾਰਦਾ ਤੇ ਅਸੀਂ ਹੱਦਾਂ ਲੱਤੀ ਹੋ ਗਏ ਤੁਸੀਂ ਨਹੀਂ ਗੁਰੂ ਪ੍ਰਣ ਸ਼ਾਮ ਮੂਹਰੇ ਮੱਥਾ ਟੇਕਦੇ ਜਾ ਕੇ ਐ ਪੁਲਿਸ ਦੀ ਐ ਸਲੈਂਟ ਬੇਚੀ ਗਈ ਕਿ ਨਾਮ ਆਇਆ ਜਿਹਨੂੰ ਪ੍ਰੇਮੀ ਦਾ ਠੀਕ ਹੈ ਨਾ ਪ੍ਰੇਮੀ ਛੱਡ ਮੇਰਾ ਆਰ ਪੀ ਜੀ ਦਾ ਕਿਉਂ ਕਰਿਆ ਫਿਰ ਇੰਟੈਲੀਜੈਂਸ ਟਰੇ ਇਹ ਨਰੇਸ਼ ਨੇ ਕਿਉਂ ਬੰਦੇ ਦੇ ਦਿੱਤੇ ਤੁਹਾਡੇ ਬੰਦੇ ਨੇ ਇਹਨਾਂ ਦਾ ਖਾਤੋਂ ਜਿਹੜੇ ਆਪਾਂ ਦੇਖਦੇ ਆਂ ਉਹ ਕਿਸੇ ਨਾ ਮਾਰੇ ਹੋਣਗੇ ਉੱਤੇ ਉਹਦੇ ਘੋੜੇ ਜਿੰਨੇ ਵੀ ਆ ਸਾਰੇ ਚੜਾ ਪਰਾ ਜੋ ਗਲਤ ਕਰੂ ਉਹ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟਰੀਟਮੈਂਟ ਨਹੀਂ ਦਿੰਦੇ ਮਤਲਬ ਕੋਈ ਜਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਆ ਨਾ ਬਿਲਕੁਲ ਨਹੀਂ ਕਰਨਾ ਜੇ ਜੱਪੋ ਨੂੰ ਉੱਤੇ ਕਰ ਉਤਾਰ ਦੇ ਜੇ ਮਨ ਆ ਮਾਰ ਕੇ ਸਪੈ ਕਰੀ ਮਾਰੋ ਜੱਪੋ ਦੀ ਮਰਜ਼ੀ ਹੈ ਕਰੋ ਭਾਈ ਜੀ ਜੱਪੋ ਜੱਪੋ ਕਿਹਨੇ ਮਾਨੂ ਰੂਪ ਤਾਂ ਜੱਪੋ कर सही काम कर

ਕਰੀਦਰ ਨਾ ਮੈਨੂੰ ਲੋੜ ਆ ਤੈਨੂੰ ਇਹ ਕਸਨ ਦੀ ਤੈਨੂੰ ਮੈਂ ਇਹਨਾਂ ਦਾ ਜਿਹੜਾ ਤੂੰ ਆਉਂਦਾ ਸਾਨੂੰ ਕੀ ਠੀਕ ਹੈ ਨਾ ਹਾਂ ਤੇ ਮੈਂ ਗੱਲ ਕਰਾਂ ਗੱਲ ਹੀ ਕਹਿੰਦਾ ਲੋਕ ਪਰ ਆਏਗਾ ਤੋੜੇ ਹਾਂਜੀ ਾਨੂੰ ਕੁਛ ਨਹੀਂ ਪਤਾ ਇਹ ਤੈਨੂੰ ਲੱਗਦਾ ਨਾ ਅਸੀਂ ਕੁਝ ਬਣਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਜੇ ਤੂੰ ਨਹੀਂ ਹਰਦੀ ਤੂੰ ਵੀ ਇਹ ਲੋਕਾਂ ਦੇ ਪੁੱਤ ਮਾਰਨ ਨਾਲ 6 ਲੋਕਾਂ ਦੇ ਪੁੱਤ ਮਾਰਨ ਨਾਲ ਪੁੱਤ ਪੁੱਤ ਬੱਟ ਪੈਂਦਾ ਹੁੰਦਾ ਤਾਂ ਘਾਟਾ ਹੀ ਗੱਲ ਅਸੀਂ ਜੇ ਤੁਸੀਂ ਕਾਹਦੇ ਜੋਕੇ ਹੁੰਦੇ ਭੈਜੋ ਸਾਨੂੰ ਘਰ ਛੱਤ ਨਹੀਂ ਘਾਤੋਂ ਪੈਂਦੇ ਜੇ ਪੁਲਿਸ ਸਾਹਿਬ ਆਹੀ ਗੱਲ ਹੀ ਕਰ ਰਹੀ ਅਸੀਂ ਆਪਦਾ ਕੰਮ ਕਰਨਾ ਤੂੰ ਆਪਦੇ ਕੰਮ ਕਰੀ ਜਾਵੇਂ ਕੋਈ ਨਹੀਂ ਦੇਖ ਲਾਂਗੇ ਆਪਾਂ ਜਿਹੜੇ ਛੰਦੀ ਘਰ ਚ ਆ ਕੇ ਜਿਹੜਾ ਭਰਾ ਮਾਰ ਕੇ ਉਹ ਤੇ ਤੁਹਾਨੂੰ ਸਬੂਤ ਨਹੀਂ ਮਿਲਿਆ ਕਾਹਦੀ ਪੁਲਿਸਾਂ ਤੁਸੀਂ ਬਰੀ ਹੋ ਗਏ ਬੰਦੇ ਕੀ ਪੁਲਿਸ ਵਰਕ ਕੀਤਾ ਤੁਸੀਂ ਕਿਹੜੇ ਕਿਹੜਾ ਭਰਾ ਮਾਰ ਕੇ ਮੈਂ ਕਿਰਲਾਲ ਨੂੰ ਇੰਡਸਟਰੀਅਲ ਏਰੀਆ ਚ ਆ ਕੇ ਮਾਰਕਿਆ ਝੂਠਾ ਤੈਨਾਂ ਤੂੰ ਇੱਕ ਸਬੂਤ

ਇਦਿ ਜ ਕੋਈ ਗੱਲ ਦੀ ਤੂੰ ਫੋਨ ਕਰਕੇ ਮਾਰਦਾ ਮਾਰਤਾ ਹੋ ਸਿਰਾ ਹੋਰ ਕੋਈ ਕੋਡੇ ਮੁਖਬਰ ਕੋਈ ਸਾਨੂੰ ਮੁਖਬਰਾਂ ਦੀ ਲੋੜ ਨਹੀਂ ਸਾਡੇ ਕੋਲ ਕੋਈ ਗੱਲ ਨਹੀਂ ਬਹੁਤ ਖੁਸ਼ ਆ ਠੀਕ ਹੈ ਨਾ